ਤੁਸੀਂ ਕਰੋ ਗੱਲਾਂ ਬਾਤਾਂ ਘੜੀ ਕੁ ਤੇ ਮੈਂ ਨਾ ਚਾਹ ਪਾਣੀ ਬਣਾ ਕੇ ਲਿਆਉਣੀ ਆ।
ਨਹੀਂ, ਤੂੰ ਪੁੱਤ ਬਹਿ ਜਾ, ਤੁਸੀਂ ਮਾਵਾਂ ਧੀਆਂ ਗੱਲਾਂ ਬਾਤਾਂ ਮਾਰੋ ਤੇ ਮੈਂ ਜੀਤਾ ਨੂੰ ਆਨੀ ਆ ਵੀ ਚਾਹ ਬਣਾ ਕੇ ਤੇ ਅਸੀਂ ਲੈ ਆਉਂਦੇ ਆ। ਤੇ ਕਵਲ, ਜਾ ਪੁੱਤ ਤੂੰ ਵੀ ਉੱਠ ਤੇ ਰੀਪਰ ਵਾਲੇ ਵੱਲ ਵੇਖ ਕੇ ਆ ਭਲਾ ਆਇਆ ਕਿ ਨਹੀਂ ਆਇਆ, ਜਾਂ ਫੇਰਾ ਮਾਰਿਆ।
ਸੰਦੀਪ, ਤੇਰੀ ਸੱਸ ਦਾ ਸੁਭਾਅ ਤੇ ਬੜਾ ਹੀ ਵਧੀਆ ਆ ਹਨਾ, ਕਿੰਨੀ ਚੰਗੀ। ਕਹਿੰਦੀ ਚਾਹ ਮੈਂ ਬਣਾ ਕੇ ਲਿਆਉਂਦੀ ਆ, ਤੁਸੀਂ ਬਹੁਤ ਗੱਲਾਂ ਬਾਤਾਂ ਕਰੋ।
ਹਾਂਜੀ ਮੰਮੀ ਜੀ, ਤੁਸੀਂ ਬਿਲਕੁਲ ਸਹੀ ਸਮਝਿਆ ਵਾ।
ਜਿੱਦਾਂ ਦਾ ਤੂੰ ਚਾਹੁੰਦੀ ਹੈ ਨਾ ਪਰਿਵਾਰ, ਤੈਨੂੰ ਉਦਾਂ ਦਾ ਹੀ ਮਿਲ ਗਿਆ ਵਾ। ਕਵਲ ਵੀ ਬੜਾ ਸੋਹਣਾ ਬੀਬਾ ਮੁੰਡਾ ਹੈ ਹਨਾ।
ਹਾਂਜੀ ਹਾਂਜੀ, ਸਾਰਿਆਂ ਜੀਆਂ ਦਾ ਸੁਭਾਅ ਬਹੁਤ ਵਧੀਆ ਵਾ। ਜੀਤਾਂ ਦਾ ਸੁਭਾਅ ਵੀ ਬੜਾ ਚੰਗਾ ਆ।
ਆਹੋ, ਉਹ ਵੀ ਚੰਗੀ ਹੈ ਕੁੜੀ।
ਤੇ ਕਵਲ ਦੇ ਹੈ ਹੀ ਬੜੇ ਰੌਣਕੀ ਆ, ਬੜੇ ਮਜ਼ਾਕ ਕਰਦੇ ਮੈਨੂੰ।
ਹੂੰ। ਅੱਛਾ।
ਤੇ ਇਹ ਵੀ ਮੰਮੀ ਵੀ ਮੈਨੂੰ ਨਾ ਮਤਲਬ ਮਾਵਾਂ ਵਾਂਗੂ ਸਮਝਾ ਦਿੰਦੇ ਆ, ਕੋਈ ਵੀ ਗੱਲਬਾਤ ਹੋਊਗੀ ਨਾ। ਜਿੱਦਾਂ ਤੁਸੀਂ ਹਾਲੇ ਸਗੋਂ ਤੁਸੀਂ ਮੈਨੂੰ ਗੁੱਸੇ ਹੁੰਦੇ ਹੁੰਦੇ ਆ, ਤੁਹਾਡੇ ਨਾਲ ਵੱਧ ਪਿਆਰ ਕਰਦੀ ਮੈਨੂੰ ਮੇਰੀ ਸੱਸ।
ਚੱਲ ਚੰਗੀ ਗੱਲ ਆ, ਅਸਲੀ ਮਾਂ ਤੇ ਕਹਿੰਦੇ ਉਹੀ ਹੀ ਹੁੰਦੀ ਆ ਸੱਸ ਹੀ।
ਹਾਂਜੀ, ਨਾਲੇ ਮੰਮੀ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹੂੰ।
ਆ ਲਾਗੇ ਜਿਹੜੇ ਮੁੰਡੇ ਨਾਲ ਮੰਗਣੀ ਹੋਈ ਸੀ ਨਾ ਮੇਰੀ, ਉੱਥੇ ਤੁਹਾਨੂੰ ਪਤਾ ਕੌਣ ਵਿਆਹ ਕੇ ਆਇਆ ਵਾ?
ਅੱਛਾ। ਕੌਣ?
ਵਿਆਹ ਕੇ ਤੇ ਨਹੀਂ ਆਇਆ, ਭੱਜ ਕੇ ਆਈ ਆ, ਉਹ ਵੀ ਆਪਣੀ ਪ੍ਰੀਤ।
ਹੈਂ?
ਆਹੋ।
ਪ੍ਰੀਤ, ਮਾਮਾ ਜੀ ਦੀ ਬੇਟੀ?
ਹਾਂਜੀ, ਲਵ ਮੈਰਿਜ ਕਰਵਾਈ ਆ ਤੇ ਘਰੋਂ ਭੱਜ ਕੇ ਆਈ ਆ।
ਸੱਚੀ?
ਆਹੋ ਸੱਚੀ, ਮੈਂ ਤਾਂ ਤੁਹਾਨੂੰ ਇਦਾਂ ਦੱਸਿਆ ਨਹੀਂ ਫੋਨ ਤੇ, ਮੈਂ ਕਿਹਾ ਚੱਲ ਆਹਮੋ ਸਾਹਮਣੇ ਬਵਾਂਗੇ ਤੇ ਫੇਰ ਹੀ ਗੱਲ ਕਰਾਂਗੇ। ਇਦਾਂ ਅਚਾਨਕ ਇੱਕ ਦਿਨ ਉਹ ਠੇਡਾ ਜਿਹਾ ਉਹਨੂੰ ਲੱਗ ਗਿਆ, ਐਂ ਦੀ ਕਿਤੇ ਤੁਰੀ ਆਉਣ ਡਈ ਸੀ ਭਾਂਡਾ ਜਿਹਾ ਲੈ ਕੇ ਤੇ ਡਿੱਗ ਗਈ, ਤੇ ਮੈਂ ਮੁੜ ਕੇ ਵੇਖਿਆ ਮੇਰੇ ਤੇ ਆਪ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਇੱਕ ਵਾਰੀ।
ਦੱਸ।
ਤੇ ਪਰ ਮੈਨੂੰ ਇਹਨਾਂ ਨੇ ਦੱਸਿਆ, ਕਹਿੰਦੇ ਵੀ ਇੱਦਾਂ ਇਹਨੇ ਭੱਜ ਕੇ ਵਿਆਹ ਕਰਾਇਆ ਵਾ।
ਬੜੀ ਹੈਰਾਨਗੀ ਵਾਲੀ ਗੱਲ ਆ।
ਪਰ ਮਾਮਾ ਮਾਮੀ ਨਹੀਂ ਉਹ ਮਿਲਦੇ ਇਹਨੂੰ।
ਹਾਂ।
ਉਹ ਕਹਿੰਦੇ ਕਿ ਉਹਨਾਂ ਨੇ ਕਿਤੇ ਕਹਿ ਦਿੱਤਾ ਵਾ ਉੱਥੇ ਹੀ ਫੇਰੇ ਵਾਲੇ ਦਿਨ ਕਿ ਅਸੀਂ ਤੇਰੇ ਵਾਸਤੇ ਮਰ ਗਏ ਆ, ਤੇ ਪੇਕੇ ਨਹੀਂ ਜਾਂਦੀ ਹੁੰਦੀ।
ਨੀ ਤੇਰਾ ਦਿਮਾਗ ਖਰਾਬ ਹੀ ਹੈ, ਕੀ ਕਰਨ ਡਈ ਸੀ ਉੱਥੇ?
ਹਾਏ ਹਾਏ, ਤੇ ਕੀ ਕੀਤਾ ਮੰਮੀ ਮੈਂ?
ਮੇਰਾ ਖਿਆਲ ਤੇਰੇ ਵਿੱਚ ਹੀ, ਕਿਤਨਾ ਉਹਦੇ ਭਰਾ ਵੱਲ ਵੇਖਣ ਡਈ ਹਾਂ ਡੇਲੇ ਪਾੜ ਪਾੜ ਕੇ ਹੈ, ਤੇਰੀ ਸਿੱਧੀ ਨਜ਼ਰ ਉਹਦੇ ਤੇ ਟਿਕੀ ਸੀ। ਉਹਦੀ ਮੰਮੀ ਨੇ ਤੇ ਗਲਾਸ ਹੱਥ 'ਚ ਫੜ ਛੜਿਆ ਸੀ ਤੇ ਤੇਰਾ ਖਿਆਲ ਉਧਰ ਨਹੀਂ ਵੀ ਮੈਂ ਗਲਾਸ ਉਹਦੇ ਹੱਥੋਂ ਫੜ ਲਾਂ। ਚੰਗਾ, ਅਜੇ ਮੈਂ ਤੇ ਭੱਜ ਦੇਣਾ ਹੂੰ ਕਵਲ ਨੂੰ ਬਾਹਰ ਘਲਾਇਆ ਤੇ ਮੈਂ ਉਹਨਾਂ ਨੂੰ ਉੱਥੇ ਬਾਲ ਕੇ ਤੇ ਮੈਂ ਤੈਨੂੰ ਦੱਸਣ ਆਈ ਆ ਵੀ ਇਹ ਜੇ ਕੰਮਾਂ ਤੋਂ ਹਟ ਜਾ, ਨਾ ਇੰਨੀ ਅਣਗਹਿਲੀ ਕਰ ਉਹਦੇ ਵੱਲ। ਚੰਗਾ, ਅਜੇ ਤਾਂ ਮੈਨੂੰ ਪਤਾ ਨਹੀਂ ਵੀ ਉਹਨਾਂ ਨੇ ਵੇਖਿਆ ਕਿ ਨਹੀਂ ਵੇਖਿਆ, ਮੇਰਾ ਖਿਆਲ ਤੇਰੇ ਵਿੱਚ ਹੀ ਸੀ। ਜੇ ਹੁਣ ਕਿਤੇ ਪਤਾ ਲੱਗ ਗਿਆ ਨਾ ਕਵਲ ਨੂੰ, ਇਹ ਹੁਣ ਉਹ ਜਾਣਗੇ ਤੇ ਫੇਰ ਪਤਾ ਲੱਗੇਗਾ, ਫੇਰ ਤੇਰੀ ਉਹ ਗੁੱਤੜੀ ਨੂੰ ਚੰਗੀ ਤਰ੍ਹਾਂ ਵਲ ਦੇ ਦੇਣਾ। ਚੰਗਾ, ਤੈਨੂੰ ਇੰਨਾ ਸਮਝਾਇਆ ਇੰਨਾ, ਜੇ ਤੇ ਕਿਤੇ ਹੋਰ ਕੋਈ ਹੋਏ ਉਹਨੂੰ ਤਾਂ ਹੀ ਆਖਦੀ ਸਾਡੇ ਘਰ ਨਾ ਵੜੇ। ਹੁਣ ਹੈ ਤੇਰੀ ਭਰਜਾਈ ਦਾ ਭਰਾ ਏ, ਉਹਨੂੰ ਅਸੀਂ ਆ ਵੀ ਨਹੀਂ ਸਕਦੇ। ਉਹ ਤਰ੍ਹਾਂ ਤਾਂ ਤੂੰ ਬੜੀ ਸਿਆਣੀ ਬਣਨੀ ਹੈ ਵੀ ਮੈਂ ਇਹ ਕੰਮ ਨਹੀਂ ਕਰਨਾ ਤਾਂ ਉਹ ਨਹੀਂ ਕਰਨਾ। ਤੇ ਹੁਣ ਨਹੀਂ ਜੇ ਰਿਸ਼ਤਾ ਬਣਦਾ ਹੋਵੇ ਨਾ, ਮੈਂ ਤੇਰਾ ਉੱਥੇ ਹੱਸ ਕੇ ਵਿਆਹ ਕਰਦਾ। ਮੈਂ ਕਿਤੇ ਪੱਥਰ ਦਿਲ ਨਹੀਂ ਗੀ ਨਹੀਂ ਮੈਂ ਲੋਕਾਂ ਕੋਲ ਗੱਲਾਂ ਕਰਵਾਵਾਂ, ਕਿਸੇ ਨੇ ਆਖਣਾ ਇੱਕ ਧੀ ਲੈਣ ਦੀ ਏ ਤੇ ਇੱਕ ਉੱਥੇ ਦੇਤੀ ਏ, ਇਹ ਤਾਂ ਵੱਟਾ ਸੱਟਾ ਹੋ ਜਾਂਦਾ।
ਜੇ ਤੁਸੀਂ ਦੋਵੇਂ ਜਾਣੇ ਇਹ ਗੱਲ ਦੀ ਮੈਨੂੰ ਇਜਾਜ਼ਤ ਦਿਓ ਤੇ ਮੈਂ ਪ੍ਰੀਤੀ ਨਾਲ ਮਿਲ ਗਿਲ ਲਿਆ ਕਰਾਂ।
ਨਾ ਸੰਦੀਪ, ਤੇਰਾ ਦਿਮਾਗ ਖਰਾਬ ਹੋਇਆ ਵਾ? ਕਿਹੜੀਆਂ ਗੱਲਾਂ ਕਰਨ ਡਈ ਆਂ ਤੂੰ? ਉਹ ਆਪੇ ਤੁਹਾਨੂੰ ਆਖਣ ਡਈ ਆ ਵੀ ਮੇਰਾ ਪਰਿਵਾਰ ਕਿੰਨਾ ਵਧੀਆ ਵਾ, ਸੱਸ ਕਿੰਨੀ ਚੰਗੀ ਆ, ਘਰ ਵਾਲਾ ਕਿੰਨਾ ਚੰਗਾ ਵਾ, ਇੰਨਾ ਸੋਹਣਾ ਤੈਨੂੰ ਪਰਿਵਾਰ ਮਿਲਿਆ ਵਾ, ਤੇ ਤੂੰ ਵਿੱਕੀ ਦੇ ਮੱਥੇ ਫੇਰ ਲੱਗਣਾ ਜਾ ਕੇ ਉੱਥੇ।
ਵਿੱਕੀ ਦੇ ਮੱਥੇ ਕਾਹਤੋਂ ਮੈਂ ਲੱਗਣਾ ਵਾ? ਮੈਂ ਤੇ ਪ੍ਰੀਤੀ ਦੀ ਗੱਲ ਕਰਨ ਡਈ ਆ ਕਿ ਚੱਲ ਜੇ ਉਹਨੂੰ ਮੈਂ ਮਿਲ ਗਿਲ ਲਿਆ ਕਰਾਂ ਤੇ ਤੁਹਾਨੂੰ ਬੁਰਾ ਤਾਂ ਨਾ ਲੱਗੇਗਾ।
ਸ਼ਦੈਣੇ,
ਫੇਰ ਵੀ ਉਹ ਸਾਡੇ ਮਾਮੇ ਦੀ ਕੁੜੀ ਆ। ਠੀਕ ਆ, ਹੁਣ ਮਿਲਣ ਵਰਤਣੋਂ ਆਪਾਂ ਹਟੇ ਆ, ਪਰ ਇਹਦੇ ਵਿੱਚ ਪ੍ਰੀਤੀ ਦਾ ਕੀ ਕਸੂਰ ਆ? ਗੱਲਾਂ ਤੇ ਸਾਰੀਆਂ ਮਾਮੀ ਨੇ ਕੀਤੀਆਂ ਸੀ।
ਗਲਤ ਗੱਲ ਹੈ ਸੰਦੀਪ ਤੇਰੇ ਵਾਸਤੇ। ਤੇਰੇ ਮਾਮੇ ਦੀ ਕੁੜੀ ਆ, ਤੈਨੂੰ ਪਤਾ ਮਾਮਾ ਤੇਰਾ ਕਿੰਨਾ ਕੁ ਤੇਰੇ ਨਾਲ ਮਿਲਦਾ ਵਰਤਦਾ ਵਾ, ਤੇਰੇ ਵਿਆਹ ਤੇ ਆਇਆ ਵਾ ਜਾਂ ਕੀ ਗੱਲਬਾਤ ਆ?
ਮੰਮੀ, ਹੁਣ ਮਾਮੇ ਦਾ ਤੇ ਕਸੂਰ ਆ ਐਵੇਂ ਕੱਢੀ ਜਾਂਦੇ ਆ। ਜਦੋਂ ਮਾਮੀ ਨੇ ਹੀ ਉਹਨਾਂ ਨੂੰ ਹਟਾ ਦਿੱਤਾ ਮਿਲਣ ਵਰਤਣੋਂ, ਫਿਰ ਉਹ ਵਿਚਾਰਾ ਮਜਬੂਰ ਆ, ਉਹ ਕੀ ਕਰਦਾ?
ਤੂੰ ਭੈਣਾ ਆਪਣਾ ਘਰ ਨਾ ਖਰਾਬ ਕਰ ਲਵੀਂ, ਉਹ ਨਾ ਮਿਲਦੀ ਵਰਤਦੀ
ਇਹਨਾਂ ਗੱਲਾਂ ਦਾ ਨਾ ਇਹਨਾਂ ਗੱਲਾਂ ਦਾ ਤੇਰੇ ਰਿਸ਼ਤੇ ਤੇ ਵੀ ਅਸਰ ਪੈਣਾ, ਵੇਖੀ ਫਿਰ।
ਨਹੀਂ। ਹੋਰ
ਐਡਾ ਸੋਹਣਾ ਤੈਨੂੰ ਘਰ ਮਿਲਿਆ, ਐਡਾ ਸੋਹਣਾ ਪਰਿਵਾਰ ਵਾ, ਕਿਉਂ ਡਈ ਆਂ ਖਰਾਬ ਕਰਨ? ਕਿਉਂ ਜਿੱਦ ਕਰਨ ਡਈ ਆਂ ਇਹ ਗੱਲ ਦੀ?
ਪਰ ਐਂ ਲੱਗਣ ਡਿਆ ਸੀ ਜਿੱਦਾਂ ਨਾ ਉਹ ਚਾਹੁੰਦੀ ਸੀ ਕਿ ਮੈਂ ਉਹਨੂੰ ਕਵਾਉਂਦੀ ਬੁਲਾਉਂਦੀ।
ਤੂੰ ਚੁੱਪ ਕਰਕੇ ਨਾ ਆਪਣੀ ਇਸੇ ਚਾਰ ਦੀਵਾਰੀ ਦੇ ਵਿੱਚ ਰਹਿਣਾ ਵਾ।
ਠੀਕ ਆ ਵੀਰ ਜੀ, ਮੈਂ ਮੰਨਦੀ ਆ ਤੁਹਾਡੀ ਗੱਲ, ਜੋ ਵੀ ਤੁਸੀਂ ਕਹਿਣ ਡਏ ਆ ਸਹੀ ਆ, ਪਰ ਪਹਿਲਾਂ ਦੇ ਵਿੱਚ ਤੇ ਹੁਣ ਦੇ ਹਾਲਾਤਾਂ ਵਿੱਚ ਬੜਾ ਫਰਕ ਵਾ। ਮੈਂ
ਨਾ ਕਾਹਦਾ ਫਰਕ ਵਾ ਹੁਣ ਦੇ ਹਾਲਾਤਾਂ ਵਿੱਚ? ਕਿੰਨਾ ਖਾਨੂੰ ਕਿਤੇ ਮਿਲਦੇ ਰਹੇ ਆ ਉਹ, ਕਿੰਨੀ ਘਾਟੀ ਉਹਨਾਂ ਸਾਰ ਲਈ ਹੈ ਪਹਿਲਾਂ।
ਵੀਰ ਜੀ, ਪ੍ਰੀਤੀ ਦੇ ਨਾਲ ਗੱਲਬਾਤ ਕਰਨੀ ਹੋਰ ਗੱਲ ਵਾ। ਮਾਮਾ ਮਾਮੀ ਤੇ ਇੱਕ ਸਾਈਡ ਤੇ ਰਹਿ ਗਏ ਆ ਹੁਣ। ਪ੍ਰੀਤੀ ਹੁਣ ਇਹ ਟੱਬਰ ਦੇ ਵਿੱਚ ਵਿਆਹੀ ਆ ਗਈ ਆ। ਚਾਹੁੰਦੀ ਤੇ ਮੈਂ ਵੀ ਆ ਕਿ ਵਿੱਕੀ ਮੇਰੇ ਮੱਥੇ ਨਾ ਹੀ ਲੱਗੇ ਤੇ ਨਾ ਮੈਂ ਹੀ ਉਹਦੇ ਮੱਥੇ ਲੱਗਾ, ਪਰ ਫਿਰ ਵੀ ਮੈਂ ਅਣਜਾਣ ਥੋੜ੍ਹੀ ਆ ਪ੍ਰੀਤੀ ਤੋਂ। ਆਪਾਂ ਇੱਕ ਦੂਜੇ ਨੂੰ ਜਾਣਦੀਆਂ ਵਾਂ। ਬੇਸ਼ੱਕ ਭਾਵੇਂ ਸਾਡਾ ਖੂਨ ਦਾ ਰਿਸ਼ਤਾ ਨਹੀਂ ਆ, ਪਰ ਕਦੇ ਨਾ ਕਦੇ ਤੇ ਫਿਰ ਵੀ ਮੈਂ ਉਹਦੇ ਮਾਂ ਪਿਓ ਨੂੰ ਮਾਮੀ ਮਾਮਾ ਕਿਹਾ ਵਾ ਤੇ ਅਸੀਂ ਇੱਕ ਦੂਜੀ ਨੂੰ ਭੈਣਾਂ ਭੈਣਾਂ ਮੰਨਦੀਆਂ ਸੀ। ਹੁਣ ਉਹ ਇੱਥੇ ਆ ਹੀ ਜੇ ਗਈ ਆ ਤੇ ਰੋਜ਼ ਮੱਥੇ ਲੱਗਣ ਵਾਲੀ ਗੱਲ ਵਾ।
ਤੇ ਸ
ਦੂਰ ਦਰਾਡੇ ਜਦੋਂ ਆਪਾਂ ਹੈਗੇ ਸੀ, ਛੱਡਿਆ ਸੀ ਜਦੋਂ ਮਿਲਣਾ ਵਰਤਣਾ, ਤੇ ਉਦੋਂ ਗੱਲ ਹੋਰ ਸੀ ਕਿਉਂਕਿ ਦੂਰ ਹੀ ਆਪਾਂ। ਪਰ ਹੁਣ ਮੰਮੀ ਜਦੋਂ ਨਿੱਤ ਮੱਥੇ ਲੱਗਣਾ ਅਗਲੇ ਨੇ ਤੇ ਫਿਰ ਕਵਾਇਆ ਤੇ ਜਾਂਦਾ ਹੀ ਆ।
ਤੂੰ ਮੈਨੂੰ ਇਹ ਦੱਸ, ਤੇਰੀ ਸੱਸ ਉੱਧਰ ਜਾਂਦੀ ਹੁੰਦੀ ਹੈ, ਕਵਲ ਜਾਂਦਾ ਹੁੰਦਾ ਵਾ?
ਸੱਸ ਜਾਂਦੀ ਆਉਂਦੀ ਆ, ਉਹਦੀ ਮਾਂ ਵੀ ਇੱਧਰ ਆਉਂਦੀ ਜਾਂਦੀ ਆ, ਪਰ ਇਹ ਆ ਵੀ ਕਵਲ ਦੀ ਵਿੱਕੀ ਨਾਲ ਘੱਟ ਹੀ ਬਣਦੀ ਆ। ਵਿੱਕੀ ਨਾ ਨਸ਼ੇ ਪੱਤੇ ਦੇ ਚੱਕਰਾਂ 'ਚ ਰਹਿੰਦਾ ਆ ਜ਼ਿਆਦਾ।
ਹੈਂ?
ਆਹੋ, ਮੈਂ ਤੇ ਐਨੀ ਸ਼ੁਕਰ ਹੀ ਹੋਇਆ ਵੀਰ ਜੀ ਇਹ ਸਾਡੇ ਗਲੋਂ ਲੱਥਾ।
ਉਹ ਗੱਲ ਤੈਨੂੰ ਮੈਂ ਕਹਿਣ ਡਿਆ, ਜਿੱਦਾਂ ਦਾ ਤੂੰ ਮੁੰਡਾ ਚਾਹੁੰਦੀ ਆ ਤੈਨੂੰ ਉਦਾਂ ਦਾ ਮੁੰਡਾ ਮਿਲ ਗਿਆ, ਜਿਹੋ ਜਿਹਾ ਤੂੰ ਘਰ ਚਾਹੁੰਦੀ ਆ ਤੈਨੂੰ ਉਹੋ ਜਿਹਾ ਘਰ ਮਿਲ ਗਿਆ, ਤੈਨੂੰ ਹੁਣ ਕਾਹਦਾ ਉਹਨਾਂ ਦਾ ਹੀ ਜਾਗਣ ਡਿਆ ਇੰਨਾ?
ਹਾਏ ਹਾਏ, ਹੇਜ ਜਾਗਣ ਵਾਲੀ ਨਹੀਂ ਗੱਲ। ਮੈਂ ਕਿਹਾ ਹੁਣ ਇਹਨਾਂ ਵੀ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹ ਇਹਦੇ ਮਾਮੇ ਦੀ ਕੁੜੀ ਆ। ਹਾਲਾਂਕਿ ਮੈਂ ਹਲੇ ਸਾਰਿਆਂ ਨੂੰ ਦੱਸ ਦਿੱਤਾ ਵਾ ਕਿ ਅਸੀਂ ਮਿਲਦੇ ਵਰਤਦੇ ਨਹੀਂ ਆ, ਕਿ ਇਹ ਪਹਿਲਾਂ ਦੀ ਗੱਲ ਵਾ, ਜੋ ਵੀ ਹੋਇਆ ਸੀ ਮੈਂ ਸਭ ਦੱਸਿਆ ਸੀ। ਪਰ ਫਿਰ ਵੀ ਮੈਂ ਕਿਹਾ ਇਹਨਾਂ ਨੇ ਕਹਿਣਾ ਵਾ ਕਿੱਡੀਆਂ ਇਹ ਪੱਥਰ ਦਿਲ ਵਾ, ਫਿਰ ਵੀ ਇੱਕ ਦੂਜੇ ਨੂੰ ਉਹ ਕਵਾਉਂਦੀਆਂ ਬੁਲਾਉਂਦੀਆਂ ਨਹੀਂ ਬਿਲਕੁਲ ਵੀ। ਹਲੇ ਲਾਂਭੇ ਛਾਂਭੇ ਘਰ ਹੁੰਦਾ ਨਾ ਹੋਰ ਗੱਲ ਹੀ, ਹੁਣ ਸਾਂਝਾ ਤੇ ਹੈਗਾ ਵਾ, ਹਾਂ ਤੇ ਕੰਧ ਵਾ ਅੱਧੀ ਕੁ ਸਾਂਝੀ।
ਮੇਰੀ ਗੱਲ ਸੁਣ, ਜੇ ਤੇਰੀ ਸੱਸ ਤੈਨੂੰ ਲੈ ਕੇ ਜਾਊਗੀ ਨਾ ਤੇ ਬੇਸ਼ੱਕ ਉਹਨਾਂ ਦੇ ਘਰ ਚੱਲ ਜੀ, ਪਰ ਆਪਣੀ ਸੱਸ ਤੋਂ ਬਗੈਰ ਨਾ ਜਾਈਂ, ਉਹਦੇ ਪੁੱਛੇ ਤੋਂ ਬਗੈਰ ਕਦਮ ਨਾ ਪੁੱਟੀ ਤੂੰ।
ਨਹੀਂ, ਸੱਸ ਤੋਂ ਬਗੈਰ ਥੋੜੀ ਮੈਂ ਜਾਣਾ ਆ।
ਚੱਲ ਘਰ ਆਇਆ ਕਵਾ ਬੁਲਾ ਲਏ ਬੰਦਾ, ਹੈ ਕਿ ਨਹੀਂ? ਪ੍ਰੀਤ ਨੂੰ ਕਵਾਏ, ਉਹਦੀ ਸੱਸ ਨੂੰ ਵੀ ਬੁਲਾਏ ਕਵਾਏ।
ਫਸ ਜਿਹੇ ਗਏ ਆ ਮੰਮੀ।
ਵਿੱਕੀ ਤੇ ਮੇਰੇ ਹਿਸਾਬ ਨਾਲ ਨਹੀਂ ਨਾ ਮੱਥੇ ਲੱਗੂਗਾ ਤੇਰੇ, ਇੱਧਰ ਨਹੀਂ ਆਊਗਾ।
ਉੱਤੋਂ ਕੀ ਪਤਾ ਹੁਣ ਇਹ ਗੱਲ ਦਾ।
ਨਹੀਂ ਤੂੰ ਕੀ ਚਾਹੁੰਨੀ ਐ, ਮੈਂ ਆਪਣੇ ਸਿਰ ਸਵਾਹ ਪਵਾ ਲਾਂ?
ਤੇ ਮੰਮੀ ਕੀ ਕਰਾਂ ਫਿਰ ਮੈਂ? ਆਪੇ ਤੇ ਹੁੰਦੇ ਮੇਰੇ ਦਿਮਾਗ 'ਚ ਗੱਲ ਭਾਲਦੀ ਸੀ ਵੀ ਇੱਥੇ ਤੇਰਾ ਰਿਸ਼ਤਾ ਹੋਣਾ। ਹੁਣ ਮੈਂ ਕੀ ਕਰਾਂ? ਜਦੋਂ ਆਉਂਦਾ ਹੈ ਤੇ ਮੈਂ ਵੇਖ ਲੈਣੀ ਉਹਦੇ ਵੱਲ, ਤੇ ਮੈਂ ਕੀ ਮਾੜਾ ਕਰਦੀ ਆ?
ਨਹੀਂ ਤੂੰ ਮੋੜਾ ਤਾਂ ਨਹੀਂ ਕਰਦੀ, ਜਦੋਂ ਮੈਂ ਵੇਖਿਆ ਤਾਂ ਉਹਨਾਂ ਅੱਖਾਂ ਤਾਂ ਪੱਟੀਆਂ ਤੇ ਨਹੀਂ ਬੱਧੀਆਂ।
ਤੇ ਫਿਰ ਕਹਿ ਦੇ ਭਾਬੀ ਨੂੰ ਵੀ ਨਾ ਆਇਆ ਕਰੇ ਇੱਥੇ ਉਹ ਵੀ।
ਹਾਏ ਨਹੀਂ ਮੈਂ ਮਰ ਜਾ, ਮੈਂ ਤੇਰਾ ਕੀ ਕਰਾਂ ਹੈਂ?
ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਰੋ, ਚਾਹ ਬਣਾ ਦਿੰਦੀ ਆ, ਤੁਸੀਂ ਲੈ ਜਾਓ, ਮੈਂ ਉਹਨਾਂ ਦੇ ਸਾਹਮਣੇ ਨਹੀਂ ਹੁੰਦੀ। ਜੇ ਮੈਂ ਸਾਹਮਣੇ ਹੋਈ ਨਾ ਤੇ ਮੇਰੇ ਕੋਲ ਤਾਂ ਫੇਰ ਵੇਖਿਆ ਜਾਣਾ।
ਨਹੀਂ ਬਕਵਾਸ ਘੱਟ ਕਰ, ਉਹਨਾਂ ਨੂੰ ਸੁਣਾ ਕੇ ਸਾਹ ਲੈਣਾ ਹੀ।
ਕੀ ਗੱਲ ਭੈਣ ਜੀ, ਸੁੱਖ ਤੇ ਹੈ?
ਨਹੀਂ ਨਹੀਂ ਭੈਣ ਜੀ, ਉਧਰ ਹੀ ਮੈਂ ਝਿੜਕਣ ਡਈ ਆ ਵੀ ਚੱਲ ਗਿਆ ਜੀ, ਇਹ ਕਦੇ ਦੀ ਖਲੋਤੀ ਐ, ਉਹ ਪ੍ਰਾਹੁਣੇ ਬ- ਅੰਦਰ ਬੈਠੇ ਨੇ ਤੇ ਤੂੰ ਲਾਗੇ ਖਲੋ ਰਹੀ ਐ, ਤੱਕ ਚਾਹ ਹੀ ਨਹੀਂ ਬਣਾਉਣ ਡਈ। ਇਹ ਕੱਲ ਨੂੰ ਬਗਾਨੇ ਘਰ ਜਾਏਗੀ ਤੇ ਕੀ ਕਰੇਗੀ?
ਕੋਈ ਨਹੀਂ ਕੋਈ ਨਹੀਂ ਭੈਣ ਜੀ, ਅਸੀਂ ਕਿਹੜੇ ਬਗਾਨੇ ਆ, ਕੋਈ ਨਹੀਂ ਬਣ ਜਾਂਦੀ ਆ, ਡਈ ਤੇ ਹੈ ਵਿਚਾਰੀ, ਐਵੇਂ ਝਿੜਕਣ ਡਏ ਜੇ ਉਹਨੂੰ।
ਨਹੀਂ ਨਹੀਂ ਭੈਣ ਜੀ, ਤੁਹਾਨੂੰ ਪਤਾ ਇੰਨਾ ਕੁ ਧੀ ਪੁੱਤ ਨੂੰ ਆਖਣਾ ਪੈਂਦਾ ਹੀ ਏ। ਉਹ ਤਰ੍ਹਾਂ ਭੈਣ ਜੀ ਤੁਹਾਡੀ ਧੀ ਬੜੀ ਚੰਗੀ ਜੇ, ਐਡੀ ਚੰਗੀ ਹੈ ਨਾ, ਮਿੰਟੋ ਮਿੰਟੀ ਕੰਮ ਕਰ ਸਾਂਭ ਲਏਗੀ, ਹੱਸਦੀ ਫਿਰੇਗੀ, ਸਾਰੇ ਜੀਆਂ ਦਾ ਖਿਆਲ ਰੱਖਦੀ ਏ, ਐ ਰਾਹ ਚ ਮਿਚ ਗਈ ਏ। ਚੰਗਾ ਭੈਣ ਜੀ, ਹੁਣ ਸਾਡੇ ਤੇ ਵੀ ਇੱਕ ਮਿਹਰਬਾਨੀ ਕਰੋ, ਜਿਸ ਤਰ੍ਹਾਂ ਦੀ ਸਾਨੂੰ ਧੀ ਦਿੱਤੀ ਹੈ ਨਾ, ਉਤਾਂ ਦਾ ਸਾਨੂੰ ਇੱਕ ਪੁੱਤ ਲੱਭ ਕੇ ਦਿਓ ਇਹਦੇ ਵਾਸਤੇ।
ਕੋਈ ਗੱਲ ਨਹੀਂ, ਜੇ ਇਹਦੇ ਵਾਸਤੇ ਜਿੱਥੇ ਸੰਜੋਗ ਹੋਏ ਤੇ ਹੋ ਹੀ ਜਾਣਾ, ਕੋਈ ਨਹੀਂ ਅਸੀਂ ਧਿਆਨ ਰੱਖਾਂਗੇ।
ਆਹੋ ਨਹੀਂ ਰੱਖਿਓ ਧਿਆਨ। ਚਲੋ ਭੈਣ ਜੀ, ਤੁਸੀਂ ਅੰਦਰ ਜਾ ਕੇ ਬਵੋ ਤੇ ਅਸੀਂ ਮਾਵਾਂ ਧੀਆਂ ਚਾਹ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ।
ਚੰਗਾ ਜੀ।
ਆੜਾ ਮਾਸੀ ਨੂੰ ਰਿਸ਼ਤੇ ਦੀ ਗੱਲ ਕੀਤੀ ਆ ਨਾ, ਜਾਣ ਬੁੱਝ ਕੇ ਤੁਸੀਂ ਮੇਰੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਕੀਤੀ ਆ।
ਚੁੱਪ ਕਰਕੇ ਬਹਿ ਜਾ, ਮੈਂ ਚੰਡ ਮਾਰ ਕੇ ਤੇਰਾ ਮੂੰਹ ਦੂਜੇ ਪਾਸੇ ਲਾ ਦੇਣਾ ਈ। ਚੁੱਪ ਕਰਕੇ ਨਾ ਕੱਪਾਂ ਚਾਹ ਪਾ ਕੇ ਤੇ ਤੁਰ ਪੈ ਆ, ਤੇਰੇ ਮੂੰਹ ਤੇ ਬਾਰਾਂ ਨਾ ਵੱਜੇ ਹੁਣ, ਕਿਸੇ ਨੂੰ ਇਹ ਨਾ ਪਤਾ ਲੱਗੇ ਵੀ ਇਹਨਾਂ ਵਿੱਚ ਕੋਈ ਗੱਲਬਾਤ ਹੋਈ ਹੈ।
ਜੇ ਚਾਹੁੰਦੀ ਆ ਨਾ ਤੁਹਾਡੇ ਵਿੱਚ ਕਿਸੇ ਨੂੰ ਪਤਾ ਨਾ ਲੱਗੇ ਵੀ ਕੀ ਗੱਲ ਹੋਈ ਆ, ਤੇ ਕੱਪਾਂ 'ਚ ਚਾਹ ਪਾ ਦਿੰਦੀ ਆ ਤੇ ਚੁੱਪ ਕਰਕੇ ਲੈ ਜਾਓ, ਮੈਂ ਨਹੀਂ ਜਾਣਾ ਜੂਣਾ।
ਚੁੱਪ ਕਰਕੇ ਨਾ ਤੁਰ ਪੈ, ਨਾ ਮਾਰ ਕੇ ਕੜਛੀ ਤੇਰਾ ਮੈਂ ਨੱਕ ਵੱਢ ਦੇਣੀ। ਲੱਗੀ ਐ ਬਕਵਾਸ ਕਰਨ ਮੇਰੇ ਨਾਲ ਬਹੁਤੀ।
ਹੈ ਨਹੀਂ, ਉਹ ਕਿੱਥੇ ਉੱਡਿਆ ਆ?
ਮੰਮੀ, ਆਉਂਦੇ ਤੇ ਤੁਸੀਂ ਡੈਫੇ ਸੀ ਬੋਲਣ, ਉਹਨਾਂ ਦੇ ਸਿਰ ਪੀੜ ਹੋਣ ਡੈ ਪਈ ਆ ਤੇ ਦਵਾਈ ਲੈਣ ਗਏ ਅੱਡੇ ਤੋਂ।
ਬਹੁਤ ਮੈਂ ਨਹੀਂ ਉਹ ਦਵਾਈ ਲੈਣ ਗਿਆ, ਜਿਹੜੀ ਇਹਦੇ ਸਿਰ ਪੀੜ ਹੁੰਦੀ ਮੈਨੂੰ ਸਾਰਾ ਹੀ ਪਤਾ। ਉਹਦੀ ਤਾਂ ਘਰ ਅੱਡੀ ਨਹੀਂ ਲੱਗਦੀ, ਉਹਨੂੰ ਪੁੱਛ ਲਿਆ ਕਰ ਵੀ ਕਿੱਥੇ ਜਾਣਾ ਆ।
ਮੰਮੀ, ਅੱਡੀ ਉਹਦੀ ਕੀ ਲੱਗਣੀ ਆ ਜਦੋਂ ਉਹ ਘਰ ਬੈਠੇ ਹੁੰਦੇ ਆ? ਤੁਸੀਂ ਟਿਕਣ ਦਿੰਦੇ ਜੇ? ਤੁਸੀਂ ਤੇ ਗੱਲਾਂ ਕਰਨੋਂ ਹੀ ਨਹੀਂ ਹਟਦੇ, ਹਰ ਵੇਲੇ ਉਹਦੇ ਨਾਲ ਲੜਾਈ ਪਾਈ ਰੱਖਦੇ ਆ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਤੁਹਾਡਾ ਉਹਦੇ ਨਾਲ ਕਿਹੜਾ ਸ਼ਰੀਕਾ ਇਹੋ ਜਿਹਾ ਵਾ ਜਿਹੜੇ ਤੁਸੀਂ ਮਿੰਟ ਵੀ ਆਪਣੇ ਮੂੰਹ 'ਚ ਜ਼ਬਾਨ ਨਹੀਂ ਰੱਖਦੇ।
ਨਹੀਂ, ਮੈਂ ਉਹਨੂੰ ਕੀ ਕਹਿੰਨੀ ਆ ਵੀ ਘਰੋਂ ਨਿਕਲਿਆ ਰਿਹਾ ਕਰ, ਕਿੱਡੀ ਤੇਰੀ ਜ਼ਬਾਨ ਚੱਲਣ ਡਈ ਆ।
ਟਿਕਣ ਵੀ ਨਹੀਂ ਤੁਸੀਂ ਉਹਨੂੰ ਦਿੰਦੇ ਹੈਗੇ। ਜੇ ਉਹ ਘਰ ਬੈਠਾ ਹੁੰਦਾ ਤੁਸੀਂ ਬੋਲੀ ਜਾਣਗੇ, ਬੋਲੀ ਜਾਓਗੇ, ਹਾਰ ਕੇ ਵਿਚਾਰਾ ਦੁਖੀ ਹੋ ਕੇ ਚੱਲ ਜਾਂਦਾ ਬਾਹਰ।
ਟਿਕਣ ਨਹੀਂ ਉਹਨੂੰ ਮੈਂ ਦਿੰਦੀ। ਮੈਂ ਕਹਿੰਨੀ ਉਹ ਦੁਖੀ ਹੈ ਹੀ ਬੜਾ ਵਾ ਤੇ ਉਹਨੂੰ ਦੁੱਖ ਲੱਗਾ ਹੀ ਬੜਾ ਆ ਜਿਹੜਾ ਉਹ ਬਾਹਰ ਚੱਲ ਜਾਂਦਾ ਉਸੇ ਵੇਲੇ।
ਫੋਨ ਤੇ ਲਾਵਾਂ ਕੁੜੀ ਨੂੰ, ਫੋਨ ਹੀ ਨਹੀਂ ਲਾ ਹੋਇਆ। ਪੁੱਛਾਂ ਤੇ ਸਹੀ ਕੀ ਹਾਲ ਆ।
ਮੰਮੀ, ਮੇਰੀ ਇੱਕ ਗੱਲ ਸੁਣ ਲਓ, ਜਿੱਦਾਂ ਤੁਸੀਂ ਮੇਰੇ ਨਾਲ ਚੱਲੋਗੇ ਨਾ, ਮੈਂ ਵੀ ਤੁਹਾਡੇ ਨਾਲ ਉਦਾਂ ਹੀ ਚੱਲੂੰਗੀ। ਜੇ ਗੁੱਸੇ ਨਾਲ ਤੇ ਮੈਂ ਵੀ ਗੁੱਸੇ ਨਾਲ ਬੋਲੂੰਗੀ। ਜੇ ਤੁਸੀਂ ਮੈਨੂੰ ਥੋੜਾ ਜਿਹਾ ਵੀ ਪਿਆਰ ਕਰੋਗੇ ਨਾ ਤੇ ਵੇਖਿਓ ਸਹੀ ਮੈਂ ਵੀ ਤੁਹਾਨੂੰ ਕਿੰਨਾ ਪਿਆਰ ਕਰਦੀ ਆ। ਪਰ ਫਿਰ ਤੁਸੀਂ ਦੱਸਾਂ ਕੀ ਕਰਨਾ ਵਿੱਕੀ ਨੂੰ ਕਿ ਇਹ ਮੇਰੇ ਅੱਗੇ ਬੋਲਦੀ ਆ, ਆਪਣੀਆਂ ਗੱਲਾਂ ਨਹੀਂ ਤੁਸੀਂ ਦੱਸਣੀਆਂ ਉਹਨੂੰ।
ਅੱਗੇ ਤੇ ਤੂੰ ਘੱਟ ਕਰਦੀ ਆ, ਤੇਰੀ ਤਾਂ ਜ਼ਬਾਨ ਹੀ ਮੂੰਹ 'ਚ ਹੈ ਨਹੀਂ, ਬੋਲਦੀ ਤੂੰ ਤਾਂ ਕੁਛ ਨਹੀਂ, ਹੁਣ ਵੀ ਤੂੰ ਕੁਛ ਨਹੀਂ ਬੋਲਣ ਡਈ। ਪਰ ਵੱਡੀ ਭਲੀ ਮਾਨਸ, ਮੈਨੂੰ ਭੁਲੇਖਾ ਨਹੀਂ ਤੇਰਾ। ਨਹੀਂ ਹੁਣ ਭੱਜੀ ਕੋ ਗਈ ਆ, ਤੇਰੇ ਕੋ ਸੁਣੀਆਂ ਵੀ ਨਹੀਂ ਗਈਆਂ, ਦੌੜ ਗਈਆਂ ਹੁਣ ਮਿੰਟੋ ਮਿੰਟੀ। ਹਾਏ ਹਾਏ, ਕਿਦਾ ਇਹਨੂੰ ਫੋਨ ਆ ਗਿਆ ਏਡਾ ਜ਼ਰੂਰੀ? ਇਹਨੇ ਤੇ ਮੇਰੀਆਂ ਗੱਲਾਂ ਦੀ ਵੀ ਪਰਵਾਹ ਨਹੀਂ ਕੀਤੀ, ਮਿੰਟੋ ਮਿੰਟੀ ਪੌੜੀ ਚੜ ਗਈ ਆ।
ਹੈਲੋ।
ਹੈਲੋ।
ਹਾਂ ਪ੍ਰੀਤ, ਕਿੱਦਾਂ ਵਾ?
ਹਾਂਜੀ, ਵਧੀਆ ਵਧੀਆ, ਠੀਕ, ਤੁਸੀਂ ਸੁਣਾਓ?
ਮੇ- ਠੀਕ ਆ, ਮੇਰਾ ਤੇ ਧਿਆਨ ਵਿੱਚ ਹੀ, ਮੇਰੇ ਕੋਲ ਤੇ ਤੈਨੂੰ ਫੋਨ ਹੀ ਨਹੀਂ ਲਾ ਹੋਇਆ।
ਹੂੰ। ਨਹੀਂ, ਮੈਂ ਪਹੁੰਚ ਗਈ ਸੀ ਠੀਕ ਠਾਕ, ਵਧੀਆ।
ਅੱਛਾ, ਤੇ ਨਾਲੇ ਤੇਰਾ ਚਾਚਾ ਖੁਸ਼ ਵੀ ਬੜਾ ਸੀ ਤੇ ਗੁੱਸੇ 'ਚ ਵੀ ਬੜਾ ਸੀ, ਕਹਿੰਦਾ ਪ੍ਰਾਹੁਣਾ ਅੱਡੇ ਤੋਂ ਮੁੜ ਗਿਆ ਤੇ ਘਰ ਕਿਉਂ ਨਹੀਂ ਆਇਆ?
ਹੂੰ। ਕਿਉਂ?
ਤੇ ਤੁਸੀਂ ਦੱਸ ਦੇਣਾ ਸੀ।
ਮੈਂ ਫਿਰ ਦੱਸਿਆ ਸੀ ਤੇ ਉਹ ਪੱਕੀ ਕਰਨ ਡਏ ਸੀ, ਆਂਦੇ ਵੀ ਜਦੋਂ ਵੀ ਹੁਣ ਪ੍ਰਾਹੁਣੇ ਨੇ ਆਉਣਾ ਵਾ ਨਾ ਤੇ ਉਹਨੂੰ ਕਹਿ ਨਾਲ ਹੀ ਲੈ ਕੇ ਆਵੇ ਇੱਥੇ ਘਰ, ਅੱਡੇ ਤੋਂ ਨਾ ਮੁੜ ਜੇ, ਲੋਕ ਕੀ ਕਹਿਣਗੇ? ਤੈਨੂੰ ਪਤਾ ਅੱਜ ਕੱਲ੍ਹ ਤੇ ਲੋਕੀ ਗੱਲਾਂ ਕਰਨ ਲੱਗੇ ਦੇਰ ਨਹੀਂ ਲਾਉਂਦੇ, ਫਲਾਣੇ ਦਾ ਜਵਾਈ ਅੱਡੇ ਤੋਂ ਹੀ ਮੁੜ ਗਿਆ।
ਹਾਂਜੀ ਹਾਂਜੀ। ਕੋਈ ਨਾ, ਤੁਸੀਂ ਚਾਚਾ ਜੀ ਨੂੰ ਕਿਹੋ ਕਿ ਗੁੱਸਾ ਨਾ ਕਰੋ, ਕੋਈ ਗੱਲ ਨਹੀਂ, ਜਦੋਂ ਆਪਾਂ ਅਗਲੀ ਵਾਰੀ ਆਵਾਂਗੇ ਨਾ ਤੇ ਫਿਰ ਹੋ ਕੇ ਜਾਵਾਂਗੇ, ਠੀਕ ਆ?
ਆਹੋ, ਤੇ ਜਦੋਂ ਵੀ ਤੇਰਾ ਜੀ ਕਰੇ ਨਾ ਤੇ ਤੂੰ ਮੈਨੂੰ ਫੋਨ ਲਾ ਲਿਆ ਕਰ, ਜਿਹੜਾ ਵੀ ਢਿੱਡ ਦਾ ਦੁੱਖ ਹੁੰਦਾ ਨਾ ਤੂੰ ਮੇਰੇ ਨਾਲ ਫੋਲਿਆ ਕਰ, ਮੈਂ ਤੇਰੀ ਮਾਂ ਹੀ ਆ, ਮਾਂ ਸਮਝੀ ਮੈਨੂੰ।
ਹਾਂਜੀ ਹਾਂਜੀ।
ਆਹੋ।
ਚਾਚੀ, ਢਿੱਡ ਮੈਂ ਕੀ ਫੋਲਣਾ ਵਾ, ਮੇਰੀ ਸੱਸ ਨਾ ਹਰ ਵੇਲੇ ਮੈਨੂੰ ਤਾਨੇ ਮਿਹਣੇ ਮਾਰਦੀ ਰਹਿੰਦੀ ਆ, ਇਹੀਓ ਕਹਿੰਦੀ ਰਹਿੰਦੀ ਆ ਤੂੰ ਭੱਜ ਕੇ ਵਿਆਹ ਕਰਾਇਆ, ਤੇਰੀ ਕੋਈ ਇੱਜ਼ਤ ਥੋੜ੍ਹਾ ਵਾ। ਤੇ ਹਾਲਾਂਕਿ ਵਿੱਕੀ ਮੇਰੀ ਸਪੋਰਟ ਕਰਦੇ ਆ, ਵਿੱਕੀ ਉਹਨਾਂ ਨੂੰ ਵੀ ਗੁੱਸੇ ਹੁੰਦੇ ਆ, ਪਰ ਨਹੀਂ ਟਲਦੀ ਹੈਗੀ ਵੀ, ਬਹੁਤ ਮੈਨੂੰ ਬੋਲਦੀ ਆ।
ਤੂੰ ਇਹਨਾਂ ਗੱਲਾਂ ਦੀਆਂ ਟੈਨਸ਼ਨਾਂ ਲਿਆ ਕਰ, ਅੱਜ ਕੱਲ੍ਹ ਚੱਲਦਾ ਵਾ, ਦੁਨੀਆ ਭੱਜ ਕੇ ਵਿਆਹ ਕਰਾਉਂਦੀ ਆਈ ਆ, ਕੁਛ ਨਹੀਂ ਹੋ ਗਿਆ।
ਪਰ ਇਹਨੂੰ ਕੌਣ ਸਮਝਾਵੇ? ਸੱਚ ਪੁੱਛੋ ਨਾ ਤੇ ਮੈਂ ਅੰਦਰੇ ਅੰਦਰੇ ਨਾ ਰੋਂਦੀ ਰਹਿੰਦੀ ਹਾਂ ਤੇ ਆਪਣਾ ਦੁੱਖ ਪੀਂਦੀ ਰਹਿੰਦੀ ਹਾਂ, ਮੈਂ ਤੇ ਕਿਸੇ ਨਾਲ ਢਿੱਡ ਵੀ ਨਹੀਂ ਫੋਲਦੀ ਹੈਗੀ।
ਨ- ਨਾ ਧੀਏ, ਅੰਦਰੇ ਅੰਦਰ ਕਿਉਂ ਰੋਣਾ ਵਾ, ਮੇਰੇ ਨਾਲ ਢਿੱਡ ਫੋਲਿਆ ਕਰ। ਅੱਜ ਕੱਲ੍ਹ ਅੰਦਰੇ ਅੰਦਰ ਰੋਣ ਨਾਲ ਦੁੱਖ ਵੱਧਦਾ ਵਾ, ਕਈ ਰੋਗ ਲੱਗ ਜਾਂਦੇ ਆ, ਤੈਨੂੰ ਵੀ ਪਤਾ ਵਾ।
ਹੈਗਾ ਵਾ। ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਨ ਲਾ ਕੇ ਤੁਹਾਡੇ ਨਾਲ ਗੱਲ ਕਰ ਲਿਆ ਕਰਾਂਗੀ ਵੀ ਜਦੋਂ ਵੀ ਕੋਈ ਮੈਨੂੰ ਕੋਈ ਗੱਲਬਾਤ ਇਹ ਕਰਦੀ ਹੁੰਦੀ ਆ।
ਤੇ ਨਾਲੇ ਮੇਰੀ ਗੱਲ ਸੁਣ, ਸੱਸ ਨੇ ਤਾਂ ਨਹੀਂ ਕੁਛ ਆਖਿਆ ਤੈਨੂੰ?
ਹੂੰ। ਸੱਸ ਆਈਓ ਕਹਿੰਦੀ ਰਹਿੰਦੀ ਆ, ਉੱਦਾਂ ਤੇ ਨਹੀਂ ਚੱਲ ਕਹਿੰਦੀ ਕਿਹੜੀ ਤੇਰੀ ਚਾਚੀ ਆ, ਕਿਹਨੂੰ ਤੂੰ ਮਿਲਣ ਗਈ ਆ, ਬਥੇਰੀਆਂ ਗੱਲਾਂ ਕੀਤੀਆਂ ਉਹਨੇ ਉੱਦਾਂ।
ਤੂੰ ਕਹਿਣਾ ਸੀ ਵੀ ਮੇਰੀ ਚਾਚੀ ਹੈਗੀ ਆ, ਮੈਂ ਤਾਂ ਹੀ ਮਿਲਣ ਗਈ ਹਾਂ।
ਆਹੋ, ਕਿਹਾ ਸੀ ਵਿੱਕੀ ਨੇ ਤੇ ਉਹਨਾਂ ਨੂੰ ਉੱਦਾਂ, ਪਰ ਬੜੀ ਤੇਜ਼ ਆ, ਬਹੁਤ ਤੇਜ਼ ਜਨਾਨੀ ਆ।
ਅੱਛਾ। ਹੂੰ।
ਹੂੰ।
ਤੇ ਨਾਲੇ ਮੇਰੀ ਗੱਲ ਸੁਣ, ਕਿਤੇ ਆਪਣੀ ਮਾਂ ਨੂੰ ਨਾ ਦੱਸਦੀ ਵੀ ਮੇਰੇ ਨਾਲ ਮੈਂ ਚਾਚੀ ਨਾਲ ਗੱਲ ਕਰਦੀ ਆ, ਉਹਨੇ ਗੱਲ ਕਰਨ ਵੀ ਹਟਾ ਦੇਣਾ। ਪੁੱਤ ਮੈਨੂੰ ਤੇ ਤੇਰਾ ਤਰਸ ਆਉਂਦਾ ਵਾ, ਮੈਂ ਤਾਂ ਤੇਰੇ ਨਾਲ ਗੱਲ ਕਰ ਲੈਨੀ ਆ, ਨਹੀਂ ਤੇ ਮੈਨੂੰ ਕੀ ਲੋੜ ਆ? ਜੇ ਤੂੰ ਮੇਰੀ ਕੁਛ ਲੱਗਦੀ ਆ, ਮੈਂ ਤਾਂ ਹੀ ਤੇਰੇ ਨਾਲ ਗੱਲ ਕਰਦੀ ਆ।
ਹਾਂਜੀ, ਇਹ ਤੇ ਗੱਲ ਹੈਗੀ। ਨਹੀਂ ਚਾਚੀ ਜੀ, ਕੋਈ ਗੱਲ ਨਹੀਂ, ਮੈਂ ਨਹੀਂ ਮੰਮੀ ਨੂੰ ਦੱਸਦੀ ਹੈਗੀ। ਨਾਲੇ ਮੈਂ ਮੰਮੀ ਨੂੰ ਦੱਸਣਾ ਵੀ ਕੀ ਆ, ਮੰਮੀ ਕਿਹੜੇ ਮੇਰੇ ਨਾਲ ਕੋਈ ਗੱਲਬਾਤ ਕਰਦੇ ਆ ਜਾਂ ਮੈਂ ਮੰਮੀ ਕੋਲ ਆਉਣਾ ਜਾਣਾ ਵਾ। ਤੁਸੀਂ ਤੇ ਸਗੋਂ ਮੈਨੂੰ ਵੇਖਿਆ ਕਿੰਨਾ ਸੋਹਣਾ ਬੁਲਾਇਆ ਕਵਾਇਆ, ਤੇ ਮੰਮੀ ਨੇ ਤੇ ਕਿਤੇ ਸਿੱਧੇ ਮੂੰਹ ਨਾਲ ਮੇਰੇ ਨਾਲ ਕੋਈ ਗੱਲ ਵੀ ਨਹੀਂ ਕੀਤੀ ਹੈਗੀ।
ਹੂੰ। ਮਾਂ ਤੇਰੀ ਨੇ ਕਿੱਥੇ ਤੇਰੇ ਨਾਲ ਗੱਲ ਕਰਨੀ ਆ। ਆਹੋ, ਕੋਈ ਗੱਲ ਨਹੀਂ, ਤੂੰ ਜਦੋਂ ਜੀ ਕਰੇ ਫੋਨ ਲਾ ਤੇ ਆ ਤੂੰ ਚੰਗਾ।
ਹੂੰ।
ਹੁਣ ਜਦੋਂ ਆਵੇਂਗੀ ਨਾ ਤੇ ਪ੍ਰਾਹੁਣੇ ਨੂੰ ਜ਼ਰੂਰ ਲਿਆਵੀਂ ਨਾਲ, ਤੇ ਤੇ ਮੈਨੂੰ ਫੋਨ ਕਰਦੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਲੈ ਆਵਾਂਗੀ। ਠੀਕ ਆ।
ਆਹੋ।
ਕੋਈ ਨਹੀਂ ਕੋਈ ਨਹੀਂ, ਮੈਂ ਕਰ ਦਾਂਗੀ, ਹਾਂਜੀ।
ਆਹੋ, ਚੱਲ ਠੀਕ ਆ ਫਿਰ ਹੈਂ।
ਚਲੋ ਠੀਕ ਆ ਚਾਚੀ ਜੀ, ਚੰਗਾ ਫਿਰ ਹੈਂ।
ਹਾਂ, ਚੰਗਾ ਚੰਗਾ।
ਚਲੋ। ਚਾਚੀ ਕਿੰਨੀ ਚੰਗੀ ਆ ਨਾ ਵਿਚਾਰੀ ਉੱਦਾਂ, ਤੇ ਮੰਮੀ ਹਰ ਵੇਲੇ ਉਹਨੂੰ ਕਹਿੰਦੀ ਹੁੰਦੀ ਸੀ ਇਹ ਬੜੀ ਤੇਜ਼ ਜਨਾਨੀ ਆ, ਪਰ ਚੰਗੀ ਆ ਵਿਚਾਰੀ ਉੱਦਾਂ।
ਸੱਜ ਗਹਿਣਿਆਂ ਦਾ ਬਣਾ ਕੇ ਉੱਤੇ ਕੁੰਡਲੀ ਮਾਰ ਕੇ ਬਹਿ ਰਹੀ ਆ। ਤੇਰੀ ਕੁੜੀ ਨੂੰ ਵੀ ਹੱਥਾਂ 'ਚ ਕਰਕੇ ਇਹ ਕਢਾਇਆ ਨਾ ਨਾ ਤੇ ਮੇਰਾ ਨਾਂ ਵੀ ਦਵਿੰਦਰ ਨਹੀਂ। ਤੇ ਜਿਹੜੇ ਤੂੰ ਮੈਨੂੰ ਧੱਕੇ ਮਾਰੇ ਆ ਨਾ, ਉਹ ਮੈਨੂੰ ਕੱਲਾ ਕੱਲਾ ਧੱਕਾ ਯਾਦ ਆ। ਤੇ ਜੇ ਉਹਨਾਂ ਧੱਕਿਆਂ ਦਾ ਬਦਲਾ ਨਾ ਨਾ ਲਿਆ ਤੇ ਮੈਨੂੰ ਵੀ ਨਹੀਂ ਓਨਾ ਚਿਰ ਚੈਨ ਆਉਣਾ। ਹੁਣ ਤੇ ਮੌਕਾ ਬਣਿਆ ਵਾ, ਹੁਣ ਤੇ ਬਟੇਰਾ ਪੈਰ ਥੱਲੇ ਆਇਆ ਵਾ।
ਹੈ ਨਹੀਂ, ਕਿਹਦੇ ਨਾਲ ਚੋਰੀ ਚੋਰੀ ਉੱਤੇ ਗੱਲਾਂ ਕਰ ਆਈ ਆ? ਇੱਥੇ ਮੇਰੇ ਸਾਹਮਣੇ ਤੂੰ ਕੋਈ ਗੱਲ ਨਹੀਂ ਕਰ ਸਕਦੀ। ਅੱਗੇ ਤੂੰ ਉੱਥੇ ਮਾਂ ਪਿਓ ਦੇ ਸਿਰ 'ਚ ਸਵਾਹ ਪਾਈ ਆ, ਹੁਣ ਇੱਥੇ ਮੇਰੇ ਸਿਰ 'ਚ ਪਾਉਣੀ ਓ। ਹੁਣ ਕਿੱਧਰ ਨੂੰ ਉੱਡਣਾ ਈ ਓ, ਦੱਸ ਮੈਨੂੰ। ਹੁਣ ਵੇਖੀ ਜਾਣਾ ਈ ਓ, ਗੱਲ ਦੱਸ ਮੈਨੂੰ।
ਮੰਮੀ, ਮੈਨੂੰ ਮੌਕਾ ਦੋਗੇ ਗੱਲ ਕਰਨ ਦਾ ਤੇ ਫੇਰ ਹੀ ਮੈਂ ਤੁਹਾਡੇ ਨਾਲ ਗੱਲ ਕਰਾਂਗੀ। ਤੁਸੀਂ ਤੇ ਹਰ ਵੇਲੇ ਅੱਗ ਦੇ ਵਿੱਚ ਹੀ ਵਲੇਟੇ ਰਹਿੰਦੇ ਜੇ। ਅਜੇ ਮੈਂ ਤੁਹਾਡੇ ਨਾਲ ਹੁਣੇ ਇਹ ਗੱਲ ਕਰਕੇ ਗਈ ਆ ਕਿ ਮੰਮੀ, ਜਿੱਦਾਂ ਦਾ ਮੈਨੂੰ ਬੋਲੋਗੇ ਮੈਂ ਵੀ ਤੁਹਾਨੂੰ ਉਦਾਂ ਦਾ ਹੀ ਜਵਾਬ ਦਊਂਗੀ, ਪਰ ਨਹੀਂ, ਤੁਹਾਨੂੰ ਕਿਉਂ ਨਹੀਂ ਗੱਲ ਦੀ ਸਮਝ ਲੱਗਦੀ? ਮੇਰੀ ਚਾਚੀ ਦਾ ਫੋਨ ਆਉਣ ਡਿਆ ਸੀ।
ਤੇ ਚਾਚੀ ਦਾ ਫੋਨ ਆਉਂਦਾ ਤੇ ਮੇਰੇ ਲਾਗੇ ਕੀ ਹੁੰਦਾ ਸੀ ਤੈਨੂੰ ਗੱਲ ਕਰਦੀ ਨੂੰ? ਮੈਂ ਵੀ ਚੋ ਤੇਰੀ ਗੱਲ ਟੋਕ ਦੇ ਲੱਗੀ।
ਤੇ ਉਦਾਂ ਹੀ ਮੈਂ ਜਾ ਕੇ ਉੱਥੇ ਗੱਲ ਕਰ ਲਈ, ਇਹ 'ਚ ਕੋਈ ਵੱਡੀ ਗੱਲ ਤੇ ਨਹੀਂ ਹੈਗੀ ਵੀ। ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਆ, ਇਹ ਇੱਥੋਂ ਭੱਜ ਜਾਣਾ ਵਾ। ਮੰਮੀ ਠੀਕ ਆ, ਹੋ ਗਈ ਗਲਤੀ, ਹੁਣ ਤੇ ਤੁਸੀਂ ਮੈਨੂੰ ਛੱਡਦੇ ਨਹੀਂ ਹੈਗੇ ਇਸ ਗੱਲ ਨੂੰ ਲੈ ਕੇ। ਪਹਿਲੀ ਗੱਲ ਤੇ ਮੈਂ ਇਕੱਲੀ ਨੇ ਗਲਤੀ ਨਹੀਂ ਕੀਤੀ ਹੈਗੀ, ਤੁਹਾਡਾ ਮੁੰਡਾ ਵੀ ਬਰਾਬਰ ਦਾ ਹਿੱਸੇਦਾਰ ਆ ਨਾਲ।
ਉਹ ਗੱਲ ਤੂੰ ਛੱਡ, ਮੈਂ ਤੈਨੂੰ ਚੋਰੀ ਗੱਲਾਂ ਨਹੀਂ ਉਹ ਕਰਨ ਦੇਣੀਆਂ। ਜਿਹੜੀ ਗੱਲ ਕਰਨੀ, ਫੋਨ ਆਉਂਦਾ ਵਾ ਨਾ, ਮੇਰੇ ਸਾਹਮਣੇ ਗੱਲ ਕਰਿਆ ਕਰ।
ਮੰਮੀ, ਮਾਵਾਂ ਧੀਆਂ ਦੀਆਂ ਸੌ ਗੱਲਾਂ ਹੁੰਦੀਆਂ, ਪਰਦੇ ਵਾਲੀਆਂ ਵੀ ਤੇ ਓਦਾਂ ਵੀ।
ਆਹੋ, ਜਿਹੜੀ ਮਾਂ ਫੋਨ ਵਾਲੀ ਸੀ, ਜਿਹਨੇ ਤੈਨੂੰ ਫੋਨ ਲਾਉਣੇ ਸੀ, ਉਹਨੂੰ ਤੇ ਤੂੰ ਕਾਹੇ ਜੋਗੀ ਛੱਡਿਆ ਨਹੀਂ। ਆ ਹੁਣ ਮਾਂ ਲੱਗੀ ਆ ਤੂੰ ਬਣਾਉਣ ਐਰੀ ਗੈਰੀ ਨੱਥੂ ਖੈਰੀ, ਇਹੋ ਜਿਹਿਆਂ ਨੂੰ ਹੁਣ ਫੋਨ ਲਾਉਣੇ ਆ ਨਾ ਤੈਨੂੰ।
ਭਾਵੇਂ ਮੰਮੀ ਇਹੋ ਜਿਹੀ ਹੋਵੇ ਹੈ ਤੇ ਮੇਰੀ ਚਾਚੀ ਹੈ ਨਾ, ਲਾਉਂਦੀ ਤੇ ਹੈਗੀ ਹੈ ਨਾ ਮੈਨੂੰ ਫੋਨ।
ਬਹੁਤ ਚਾਚੀ ਆ ਤੇਰੀ, ਚਾਚੀ ਲੱਭਦੀ ਫਿਰਦੀ ਆ ਮਾਂ ਕਜੇ, ਪਖੰਡ ਕਰਦੀ ਆ, ਹੇਜ ਜਗਾਉਂਦੀ ਫਿਰਦੀ ਆ ਵੱਖੀ ਤੋਂ ਹੀ ਹੁਣ।
ਵੇ ਕਮਲ, ਸੁਣ ਡਿਆ ਨੀ ਕੀ ਬਣ ਡਿਆ ਉਧਰ, ਕਿੰਨਾ ਰੌਲਾ ਪੈਣ ਡਿਆ?
ਮੰਮੀ, ਉਦੋਂ ਦਾ ਇਹੋ ਹੀ ਸੁਣ ਡਿਆ ਮੈਂ ਵੀ, ਨੀਤ ਨੂੰ ਮੁਰਾਦਾਂ ਹੁੰਦੀਆਂ ਨੇ। ਮਾਂ ਪੁੱਤ ਤੇ ਅੱਗੇ ਉਹੋ ਜਿਹੇ ਹੈਗੇ ਹੀ ਹੈਗੇ ਸੀ, ਹੁਣ ਨਾਲ ਤੀਜੀ ਵੀ ਉਦਾਂ ਦੀ ਰਲ ਗਈ ਆ।
ਵੀ ਉਹ ਤੇਰੀ ਗੱਲ ਠੀਕ ਏ, ਜੁੱਗ ਨੂੰ ਜੁੱਗ ਟੱਕਰਿਆ ਨਾ। ਮੈਨੂੰ ਤੇ ਲੱਗਦਾ ਪ੍ਰੀਤ ਨੂੰ ਨਾ ਪਤਾ ਲੱਗ ਗਿਆ ਵਿੱਕੀ ਦੇ ਨਸ਼ੇ ਪੱਤੇ ਵਾਰਿਆ।
ਇਹ ਤਾਂ ਤਾਂ ਡਈ ਆ ਬਹੁਤਾ ਰੌਲਾ ਪਾਉਣ, ਬੜੀ ਆਵਾਜ਼ ਪ੍ਰੀਤ ਦੀ ਜ਼ਿਆਦਾ ਆਉਂਦੀ ਤੇ ਉਹਦੀ ਮਾਂ ਦੀ।
ਮੰਮੀ, ਤੁਹਾਡੀ ਗੱਲ ਵੀ ਸਹੀ ਹੋ ਸਕਦੀ ਆ, ਕਿਉਂਕਿ ਜਦੋਂ ਮੈਂ ਚਾਚੀ ਨੂੰ ਕਹਿਣਾ ਹੁੰਦਾ ਸੀ ਕਿ ਚਾਚੀ ਆਹ ਕੰਮ ਕਰਦਾ ਵੇਖੀ, ਪਰ ਚਾਚੀ ਮੰਨਦੀ ਹੁੰਦੀ ਸੀ, ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀ ਹੁੰਦੀ ਸੀ। ਤੇ ਹੁਣ ਤੇ ਅੱਗੇ ਨੂੰਹ ਆ, ਉਹ ਵੀ ਆਈ ਜਿਹੜੇ ਤਰੀਕੇ ਨਾਲ ਸਾਰਿਆਂ ਨੂੰ ਪਤਾ।
ਵੇ ਕਵਲ, ਮੈਂ ਇਦਾਂ ਕਰਨੀ ਆ, ਉਧਰ ਜਾਨੀ ਆ ਤੇ ਉਹਨਾਂ ਨੂੰ ਜਾ ਕੇ ਆਨੀ ਆ ਵੀ ਨਾ ਇੰਨਾ ਰੌਲਾ ਪਾਓ, ਸਾਰੇ ਪਿੰਡ 'ਚ ਤੁਹਾਡਾ ਰੌਲਾ ਸੁਣ ਡਿਆ, ਤੁਸੀਂ ਕੀ ਨੂੰਹ ਸੱਸ ਨੇ ਅੱਤ ਚੁੱਕੀ ਹੈ।
ਮੰਮੀ, ਕੋਈ ਲੋੜ ਨਹੀਂ ਜਾਣ ਦੀ। ਜੇ ਤੁਸੀਂ ਉੱਥੇ ਗਏ ਨਾ ਤੇ ਉੱਥੇ ਕੋਈ ਵੀ ਗੱਲ ਹੋ ਗਈ, ਜੇ ਤੁਹਾਡੇ ਮੂੰਹੋਂ ਇੱਕ ਵਾਰ ਵੀ ਆਹ ਗੱਲ ਨਿਕਲ ਗਈ ਕਿ ਵਿੱਕੀ ਇਹੋ ਜਿਹੇ ਕੰਮ ਕਰਦਾ ਵਾ, ਤੇ ਉੱਥੇ ਹਮੇਸ਼ਾ ਤੁਹਾਡਾ ਨਾਂ ਵੱਜਿਆ ਕਰਨਾ ਕਿ ਸਾਡੇ ਘਰ ਤੇ ਸਾਡੀ ਨੂੰਹ ਨੂੰ ਕੱਖ ਪਤਾ ਹੀ ਨਹੀਂ ਲੱਗਣਾ। ਚਾਚੀ ਨੇ ਆਣ ਕੇ ਗੱਲ ਕੀਤੀ ਆ ਤੇ ਫੇਰ ਪਤਾ ਲੱਗਾ ਵਾ। ਤੁਹਾਨੂੰ ਦੁਬਾਲੇ ਛੱਡਣਾ ਵਾ ਸਾਰੀ ਉਮਰ ਵਾਸਤੇ। ਐਵੇਂ ਲੋੜ ਨਹੀਂ ਹੈਗੀ ਜਾਣ ਦੀ, ਤੇ ਖਾਸ ਕਰਕੇ ਆ ਤੱਤੇ ਤੱਤੇ ਘਾਹ ਜਾਣ ਦੀ ਤੇ ਬਿਲਕੁਲ ਲੋੜ ਨਹੀਂ ਆ। ਘਰ ਬੈਠੇ ਰਹੋ ਆਪਣੇ ਚੁੱਪ ਕਰਕੇ, ਇੰਨੇ ਚੰਗੇ ਬਣਨ ਦੀ ਲੋੜ ਨਹੀਂ ਹੈਗੀ। ਬਹੁਤੇ ਵੀ ਚੰਗੇ ਬਣੀਏ ਨਾ ਤੇ ਜੁੱਤੀਆਂ ਵੱਜਦੀਆਂ ਵਾ ਹਰ ਪਾਸਿਓਂ। ਵੇਖ ਲਿਆ ਅਸੀਂ ਚੰਗੇ ਬਣ ਬਣ ਕੇ ਅੱਗੇ ਵੀ। ਲੋੜ ਨਹੀਂ ਹੈਗੀ ਜਾਣ ਦੀ। ਜਾਓ ਅੰਦਰ ਜਾ ਕੇ ਬੈਠੋ, ਜਾ ਕੇ ਪਾਣੀ ਬਣਾਓ ਮੇਰੇ ਵਾਸਤੇ, ਨਾਲੇ ਮਿੱਠਾ ਪਾਣੀ ਬਣਾਓ, ਮੇਰੇ ਘਟਾ ਫਸ ਗਿਆ ਗਲੇ ਦੇ ਵਿੱਚ।
ਚੱਲ ਚੰਗਾ, ਕਰਕੇ ਸਫਾਈ ਤੇ ਆ ਜਾ, ਮੈਂ ਬਣਾ ਦਿੰਨੀ ਆ ਪਾਣੀ ਤੇਰੇ ਆਉਂਦਿਆਂ ਨੂੰ।
ਮਿੱਠਾ ਬਣਾਇਓ ਮਿੱਠਾ।
ਵੇ ਮਿੱਠਾ ਹੀ ਬਣਾ ਦਾਂਗੀ, ਆ ਜਾ ਤੂੰ ਇਕੱਠੀ ਕਰਕੇ ਤੂੜੀ।
ਹੈ ਵੇ ਕਰ ਆਇਆ ਕੋਟਾ ਪੂਰਾ ਆਪਣਾ?
ਕੀ ਕੋਟਾ ਪੂਰਾ ਕਰ ਆਇਆ ਮਾਤਾ, ਐਵੇਂ ਨਾ ਦਿਮਾਗ ਖਰਾਬ ਕਰ।
ਤੇ ਉਸੇ ਹੀ ਕੰਮ ਗਿਆ ਹਾਂ, ਹੋਰ ਕਿਹੜੇ ਗਿਆ ਹਾਂ?
ਉਹ ਦਵਾਈ ਲੈ ਕੇ ਆਇਆ ਵਾਂ।
ਬਹੁਤ ਦਵਾਈ ਲੈਣ ਗਿਆ, ਮੈਨੂੰ ਸਾਰਾ ਹੀ ਪਤਾ ਤੇਰੀਆਂ ਦਵਾਈਆਂ ਦਾ, ਜਿਹੜੇ ਤੂੰ ਪਖੰਡ ਸਾੜਦਾ ਵਾ।
ਤੈਨੂੰ ਕਿਹਾ ਵਾ?
ਵਿੱਕੀ, ਮੰਮੀ ਨੇ ਮੇਰੇ ਤੇ ਇਲਜ਼ਾਮ ਲਾਏ ਆ।
ਲੱਗੀ ਪਖੰਡ ਕਰ ਕਰ ਦੱਸਣ ਹੁਣ।
ਮੈਨੂੰ ਕਹਿੰਦੇ ਕਿ ਤੈਨੂੰ ਕਿਹਦਾ ਫੋਨ ਆਇਆ? ਮੈਨੂੰ ਚਾਚੀ ਦਾ ਫੋਨ ਆਇਆ ਤੇ ਮੈਨੂੰ ਕਹਿੰਦੇ ਇੱਥੋਂ ਨਾ ਹੁਣ ਕਿਤੇ ਤੂੰ ਉੱਡ ਜੀ।
ਤੇ ਚੋਰੀ ਗੱਲਾਂ ਕਰਨੀਆਂ, ਚਾਚੀ ਦਾ ਫੋਨ ਆਇਆ ਸੀ ਤੇ ਮੇਰੇ ਲਾਗੇ ਨਹੀਂ ਕਰ ਸਕਦੀ, ਚੋਰੀ ਕਰਦੀ ਉਹ ਗੱਲਾਂ।
ਤੇ ਚੋਰੀ ਕਰਨੀ ਆ ਵਾ ਗਾੜੀ, ਬਹੁਤ ਤੁਹਾਡਾ ਪਿਆਰ ਵਾ ਆਪਸ ਵਿੱਚ, ਜਿਹੜੀਆਂ ਤੁਹਾਡੇ ਲਾਗੇ ਬਹਿ ਕੇ ਕਰਨੀਆਂ ਸੀ।
ਲੈ ਲੈ ਵੇਖ ਕਿੱਦਾਂ ਦੌੜੀ ਗਈ, ਕਿੱਦਾਂ ਲੱਗੀ ਪਵੜੇ ਕੁੱਟਣ ਹੁਣ।
ਵਿੱਕੀ, ਆ ਵੇਖ ਲੋ,
ਖੇੜੇ
ਆ ਵੇਖ ਲੋ, ਆ ਵੇਖ ਲੋ, ਚਾਚੀ ਦਾ ਫੋਨ ਆਇਆ, ਵੇਖ ਲੋ। ਮੈਂ ਝੂਠ ਤੇ ਨਹੀਂ ਨਾ ਬੋਲਣ ਡਈ ਕਿ ਮੈਨੂੰ ਕਹਿੰਦੇ।
ਤੇ ਮੈਨੂੰ ਪਤਾ ਤੇਰੀ ਚਾਚੀ ਦਾ ਫੋਨ ਆ।
ਉਹ ਮੈਨੂੰ ਪਤਾ ਤੇਰਾ, ਐਵੇਂ ਨਾ ਦਿਮਾਗ ਖਰਾਬ ਕਰੀ ਜਾ।
ਮੰਮੀ, ਮੈਂ ਤੁਹਾਨੂੰ ਦੱਸਿਆ ਨਹੀਂ ਸੀ ਕਿ ਚਾਚੀ ਦਾ ਫੋਨ ਆਇਆ ਵਾ, ਪਰ ਤੁਸੀਂ ਫੇਰ ਵੀ ਮੈਨੂੰ ਬੜੀਆਂ ਗੱਲਾਂ ਕੀਤੀਆਂ।
ਕਿੱਦਾਂ ਰੋ ਰੋ ਸੱਚੀ ਲੱਗੀ ਆ ਹੁਣ ਉਹਦੇ ਸਾਹਮਣੇ ਹੁਣ।
ਮੇਰੀ ਸੁਣ ਲਓ ਗੱਲ।
ਚੁੱਪ ਕਰਕੇ ਬਹਿ ਜਾ ਵੇ, ਤੇਰੀ ਮੈਂ ਗੱਲ ਸੁਣੀ ਆ।
ਕੀ ਚੁੱਪ ਕਰਕੇ ਬਹਿ ਜਾ ਹੈ?
ਲੱਗਾ ਮਾਖ ਜੇ ਆ ਕੇ ਟੌਰ ਪਾਉਣ ਤੂੰ ਮੇਰੇ ਤੇ। ਜਾ ਚੁੱਪ ਕਰਕੇ ਬਹਿ ਜਾ ਕੇ, ਮੇਰੇ ਕੋਲ ਹੋਰ ਨਾ ਕੋ ਸੁਣ ਕੇ ਬਈ।
ਉਦਾਂ ਮਾਤਾ ਤੇਰਾ ਦਿਮਾਗ ਖਰਾਬ ਹੋ ਗਿਆ, ਤੈਨੂੰ ਛੇਤੀ ਬੱਤੀਆਂ ਲਵਾਉਣੀਆਂ ਪੈਣੀਆਂ ਵਾ।
ਦਿਮਾਗ ਤੇਰਾ ਖਰਾਬ ਹੋਵੇ, ਮੇਰਾ ਕੋ ਹੋਵੇ ਹਾਂ।
ਆਹੋ ਚੱਲ ਆ,
ਮੇਰਾ ਤਾਂ ਚੰਗਾ ਭਲਾ ਵਾ, ਤੇਰਾ ਹੋਇਆ ਜਿਹੜੇ ਕੰਮਾਂ ਨਾਲ ਉਹਨਾਂ ਨਾਲ ਨਹੀਂ ਹੋਇਆ ਤੇਰਾ।
ਹੋਇਆ ਹੀ ਆ। ਆਹੋ ਤੁਹਾਡਾ ਹੀ ਹੋ ਗਿਆ ਵਾ।
ਰੋਣੀ ਜੋਗੀ ਆ, ਹੋਰ ਤੇ ਨਹੀਂ ਕੋਈ ਗੱਲ ਕਰਨ ਜੋਗੀ। ਪਖੰਡ ਕਰਕੇ ਉਹਨੂੰ ਆਉਂਦਿਆਂ ਨੂੰ ਦੱਸ ਦਿੰਦੀ ਆ, ਸੱਚੀ ਹੋ ਜਾਂਦੀ ਆ।
ਉਹ ਵੀ ਚਵਲ ਵਾ ਚਾਰ ਜਮਾਨੇ ਦਾ।
ਹਾਏ, ਘਰੋਂ ਦਵਾਈ ਲੈਣ ਗਿਆ ਸੀ, ਆਉਂਦਿਆਂ ਨੂੰ ਫੇਰ ਉਹੀ ਹਾਲ ਆ।
ਵਿੱਕੀ,
ਖੇਤ ਸੁਆਹ ਕਹਿੰਦੇ ਠੀਕ ਹੋਣਾ।
ਜ਼ਿਆਦਾ ਹੀ ਸਿਰ ਪੀੜ ਹੋਣ ਡਈ ਆ?
ਹੋਰ ਕੀ।
ਹਾਂ, ਤੇ ਡਾਕਟਰ ਕੀ ਆਂਦਾ?
ਆਏ, ਡਾਕਟਰ ਨੇ ਕੀ ਕਹਿਣਾ ਆ, ਉਹਨੇ ਦਵਾਈ ਦੇ ਦਿੱਤੀ ਮੈਨੂੰ।
ਲਿਆ ਵਿੱਕੀ, ਮੈਂ ਤੁਹਾਡਾ ਸਿਰ ਘੁੱਟਦਾ।
ਹੂੰ।
ਏਦਾਂ ਕਰੋ, ਤੁਸੀਂ ਮੈਨੂੰ ਨਾ ਆਹ ਵਾਲੀ ਦਵਾਈ ਦੇ ਦਿਓ ਨਾ ਬਾਕੀ ਵਾਲੀ, ਤੇ ਮੈਂ ਤੁਹਾਨੂੰ ਚੇਤੇ ਨਾਲ ਦਵਾਈ ਦਵਾ ਦਾਂਗੀ।
ਉਹ ਦੋ ਹੈਂ, ਦਵਾਈ ਕਿੱਥੇ ਰਹਿ ਗਈ? ਓਹੋ, ਉੱਥੇ ਇੱਕ ਖੁਰਾਕ ਖਾਧੀ ਤੇ ਮੈਨੂੰ ਲੱਗਦਾ ਉਹਦੇ ਕਾਊਂਟਰ ਤੇ ਭੁੱਲ ਆਇਆ ਈ। ਮੇਰਾ ਵੀ ਕੋਈ ਹਾਲ ਨਹੀਂ।
ਲੈ, ਜਦੋਂ ਘਰੋਂ ਤੁਸੀਂ ਦਵਾਈ ਲੈਣ ਗਏ ਤੇ ਦਵਾਈ ਭੁੱਲ ਕਿੱਦਾਂ ਆਏ ਆ?
ਉਹ ਪਹਿਲਾਂ ਉਹਨੇ ਜਾਂਦਿਆਂ ਮੈਨੂੰ ਟੀਕਾ ਲਾਤਾ ਵੇ ਬਾਂਹ ਦੇ ਵਿੱਚ, ਬਾਅਦ ਚੋਂ ਕਿੰਨੇ ਖੁਰਾਕ ਬਣਾ ਕੇ ਦਿੱਤੀ, ਕਹਿੰਦਾ ਇੱਥੇ ਖਾ ਲਾ। ਉਹ ਖਾ ਕੇ ਮੈਂ ਪੰਜ ਮਿੰਟ ਉੱਥੇ ਲੰਮੇ ਪਿਆ ਤੇ ਮੈਂ ਉੱਠ ਕੇ ਇੱਧਰ ਨੂੰ ਆ ਗਿਆ, ਉਹ ਦਵਾਈ ਦਵਾਈ ਦੇਣ ਡਿਆ ਪਿਆ ਤੇ ਉੱਥੇ ਰਹਿ ਗਈ। ਚੱਲ ਕੋਈ ਨਹੀਂ, ਵਾਕਫ ਆ ਮੁੰਡਾ, ਮੈਂ ਲੈ ਆਉਂਗਾ, ਦੋ ਮਿੰਟ ਆਰਾਮ ਕਰਨ ਦੇ ਘੜੀ।
ਚੱਲ ਕੋਈ ਨਹੀਂ, ਪੈ ਜਾਓ ਲੰਮੇ ਫਿਰ।
ਏ ਏ ਹੂੰ।
ਜੀਤਾ, ਮੰਮੀ ਤੇ ਤੇਰੇ ਵੀਰ ਜੀ ਹਲੇ ਤੱਕ ਆਏ ਨਹੀਂ ਆ, ਕਦੋਂ ਦੇ ਗਏ ਆ?
ਭਾਬੀ ਮੈਨੂੰ ਨਹੀਂ ਪਤਾ, ਨਾਲ ਮੈਨੂੰ ਕਿਹੜਾ ਦੱਸ ਕੇ ਗਏ ਆ, ਆਪੇ ਪੁੱਛ ਲਿਆ ਕਰੋ ਜਦੋਂ ਜਾਂਦੇ ਆ।
ਜੀਤਾ, ਗੱਲ ਕੀ ਆ? ਤੇਰਾ ਮੂੰਹ ਹਲੇ ਵੀ ਉਤਰਿਆ ਆ, ਤੇਰਾ ਗੁੱਸਾ ਲੱਥਾ ਨਹੀਂ ਹਲੇ ਤੱਕ ਉਹ ਗੱਲ ਦਾ?
ਨਹੀਂ ਭਾਬੀ, ਉਹ ਗੱਲ ਨਹੀਂ ਹੈਗੀ, ਕੁਛ ਵੀ ਨਹੀਂ, ਉਦਾਂ ਹੀ ਬਸ, ਤੁਸੀਂ ਜਾਓ ਕੰਮ ਕਰੋ ਆਪਣਾ।
ਮੇਰੀ ਗੱਲ ਸੁਣ, ਤੂੰ ਪੱਕਾ ਕਿਸੇ ਗੱਲੋਂ ਨਾਰਾਜ਼ ਆ। ਕਿੰਨੇ ਤੈਨੂੰ ਕੁਛ ਕਿਹਾ ਆ?
ਨਹੀਂ, ਮੈਂ ਨਹੀਂ ਨਾਰਾਜ਼ ਹੋਈ। ਨਹੀਂ ਨਹੀਂ, ਕਿਸੇ ਨੇ ਨਹੀਂ ਕਿਹਾ ਕੁਛ।
ਝੂਠ ਕਿਉਂ ਬੋਲਣ ਡਈ ਆ ਮੈਨੂੰ? ਮੈਂ ਜਾਣਦੀ ਆ ਤੈਨੂੰ, ਜਿੰਨੇ ਕੁ ਦਿਨ ਮੈਨੂੰ ਆਈ ਨੂੰ ਹੋ ਗਿਆ ਨਾ, ਮੈਂ ਇੰਨਾ ਕੁ ਤੇ ਵੇਖ ਹੀ ਲਿਆ ਕਿ ਕਦੋਂ ਤੂੰ ਖੁਸ਼ ਹੁੰਨੀ ਆ ਤੇ ਕਦੋਂ ਤੇਰਾ ਮੂੰਹ ਸੈਡ ਹੁੰਦਾ ਆ। ਹੁਣ ਤੇਰੇ ਮੂੰਹ ਤੋਂ ਸਾਫ਼ ਪਤਾ ਲੱਗਣ ਡਿਆ ਕਿ ਤੂੰ ਬੜੀ ਦੁਖੀ ਜਿਹੀ ਆ। ਚੱਲ ਦੱਸ ਮੈਨੂੰ, ਦੱਸ।
ਭਾਬੀ ਕੋਈ ਗੱਲ ਵੀ ਨਹੀਂ ਆ, ਗੱਲ ਕੀ ਦੱਸਾਂ, ਗੱਲ ਦੱਸਣ ਵਾਲੀ ਨਹੀਂ ਆ ਤੁਹਾਨੂੰ, ਰਹਿਣ ਦਿਓ, ਤੁਸੀਂ ਜਾਓ।
ਗੱਲ ਦੱਸਣ ਵਾਲੀ ਨਹੀਂ ਆ? ਇਹ ਕਿਵੇਂ ਦੀ ਗੱਲ ਆ ਜਿਹੜੀ ਦੱਸਣ ਵਾਲੀ ਨਹੀਂ ਆ? ਮੇਰੇ ਨਾਲ ਤਾਂ ਤੂੰ ਗੱਲ ਕਰ ਹੀ ਸਕਦੀ ਆ ਹਰ ਇੱਕ।
ਨਹੀਂ, ਇਹ ਮੈਂ ਗੱਲ ਤੁਹਾਡੇ ਨਾਲ ਵੀ ਕਰ ਸਕਦੀ। ਮੇਰੀ ਕੋਈ ਇਹੋ ਜਿਹੀ ਵਿਸ਼ ਵਾ ਜਿਹੜੀ ਮੇਰੀ ਕਦੇ ਪੂਰੀ ਨਹੀਂ ਹੋ ਸਕਦੀ, ਪਰ ਰੱਬ ਵੀ ਥੱਲੇ ਆ ਜੇ ਨਾ ਤੇ ਆਖੇ ਮੈਂ ਤੇਰੀ ਵਿਸ਼ ਪੂਰੀ ਕਰਦਾ, ਤਾਂ ਵੀ ਨਹੀਂ ਹੋ ਸਕਦੀ। ਤੇ ਇਹ ਬਸ ਰਾਜ ਤੇ ਰਾਜ ਹੀ ਰਹਿਣ ਦਿਓ, ਟੱਕੀ ਰਹਿਣ ਦਿਓ ਇਹ ਗੱਲ।
ਹਾਂ, ਗੱਲ ਕਹਿ ਕੇ ਤੂੰ ਤੇ ਮੈਨੂੰ ਵੀ ਫਿਕਰਾਂ 'ਚ ਪਾਤਾ। ਇਹੋ ਜਿਹੀ ਕਿਹੜੀ ਗੱਲ ਆ ਜੋ ਰੱਬ ਵੀ ਨਹੀਂ ਪੂਰੀ ਕਰ ਸਕਦਾ?
ਨਹੀਂ, ਤੁਸੀਂ ਨਾ ਫਿਕਰ ਕਰੋ, ਤੁਸੀਂ ਕੰਮ ਕਰੋ ਆਪਣਾ ਜਾ ਕੇ, ਜਾਓ, ਕੋਈ ਨਹੀਂ, ਮੈਂ ਠੀਕ ਆ।
ਚੱਲ ਠੀਕ ਆ ਫਿਰ, ਜੇ ਨਹੀਂ ਤੂੰ ਦੱਸਣੀ ਤੇ ਮੈਂ ਤੇਰੇ ਵੀਰ ਜੀ ਨਾਲ ਤੇ ਮੰਮੀ ਨਾਲ ਗੱਲ ਕਰ ਲੂੰਗੀ ਕਿ ਉਹਦੇ ਦਿਲ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੈਗੀ ਆ ਜਿਹੜੀ ਉਹ ਮੈਨੂੰ ਦੱਸਦੀ ਨਹੀਂ ਆ। ਫਿਰ ਤੇ ਦੱਸੇਂਗੀ ਨਾ?
ਭਾਬੀ, ਤੈਨੂੰ ਮੇਰੀ ਸਹੁੰ ਲੱਗੇ, ਜੇ ਤੂੰ ਥੋੜਾ ਵੀ ਮੇਰੇ ਨਾਲ ਪਿਆਰ ਕਰਦੀ ਆ ਨਾ, ਤਾਂ ਆਹ ਗੱਲ ਨਾ ਕਿਸੇ ਨਾਲ ਨਾ ਗੱਲ ਕਰੀ, ਨਾ ਵੀਰ ਨਾਲ ਤੇ ਨਾ ਮੰਮੀ ਨਾਲ ਗੱਲ ਕਰੀ। ਤੇ ਅੱਜ ਤੋਂ ਬਾਅਦ ਇਹ ਗੱਲ ਤੂੰ ਮੈਨੂੰ ਵੀ ਨਾ ਪੁੱਛੀ, ਨਾ ਹੀ ਕੋਈ ਮਜਬੂਰ ਕਰੀ ਮੈਨੂੰ ਬਾਰ-ਬਾਰ ਇਹ ਗੱਲ ਤੇ। ਭਾਬੀ, ਇਹ ਰਾਜ ਨਾ ਮੇਰੇ ਮਰਨ ਤੱਕ ਮੇਰੇ ਨਾਲ ਹੀ ਜਾਊਗਾ।
ਹਾਏ ਹਾਏ, ਤੂੰ ਕੀ ਬੋਲੀ ਜਾਣ ਡਈ ਆ? ਤੇਰਾ ਦਿਮਾਗ ਖਰਾਬ ਤਾਂ ਨਹੀਂ ਹੋ ਗਿਆ?
ਭਾਬੀ, ਖਰਾਬ ਹੀ ਸਮਝ ਲੈ ਤੂੰ, ਬਸ ਆਪਣੇ ਆਪ ਨੂੰ ਨਾ ਸੰਭਲਣ ਦੀ ਕੋਸ਼ਿਸ਼ ਕਰਨ ਡਈ ਆ, ਤਾਂ ਹੀ ਮੈਂ ਆਖਿਆ ਵੀ ਇਹ ਗੱਲ ਦੁਬਾਰਾ ਨਾ ਛੇੜੀ।
ਜਾ ਸ਼ਦੈਣ ਜੀ ਨਾ ਹੋਵੇ ਤਾਂ। ਕਿੱਦਾਂ ਦੀਆਂ ਗੱਲਾਂ ਕਰਕੇ ਤੇ ਮੈਨੂੰ ਵੀ ਨਾਲ ਤੂੰ ਨਾ ਆਪਣੇ ਵਰਗੀ ਬਣਾ ਲਿਆ। ਮੈਂ ਵੀ ਹੁਣ ਇਹੋ ਸੋਚਦੀ ਰਿਹਾ ਕਰਨਾ ਕਿ ਕਿਹੜਾ ਰਾਜ ਆ ਜਿਹੜਾ ਇਹ ਮੈਨੂੰ ਦੱਸ ਨਹੀਂ ਸਕਦੀ।
ਓਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੋਈ ਰਾਜ ਨਹੀਂ ਹੈਗਾ ਬਸ।
ਫਿਰ ਖੁਸ਼ ਰਿਹਾ ਕਰ, ਠੀਕ ਆ?
ਠੀਕ ਹੈ, ਖੁਸ਼ ਰਿਹਾ ਕਰਾਂਗੀ, ਖੁਸ਼ ਰਿਹਾ ਕਰਾਂਗੀ ਮੈਂ, ਠੀਕ ਹੈ ਨਾ?
ਮੈਂ ਤੈਨੂੰ ਇਦਾਂ ਨਹੀਂ ਵੇਖ ਸਕਦੀ। ਠੀਕ ਆ। ਲੈ ਆ ਗਈ ਮੰਮੀ ਹੁਣੀ, ਹੁਣ ਉੱਠ, ਠੀਕ ਆ?
ਉੱਠ ਜਾਣੀ ਭਾਬੀ, ਗੱਲ ਨਾ ਕਰੀ, ਵੇਖਿਆ ਤੈਨੂੰ ਮੈਂ ਦੱਸਿਆ ਨਾ।
ਠੀਕ ਆ ਬਾਬਾ, ਨਹੀਂ ਕਰਦੀ, ਯਕੀਨ ਨਹੀਂ ਹੈਗਾ ਮੇਰੇ ਤੇ। ਚਲੋ ਰੋਟੀ ਖਾਣੇ ਸਾਰੇ ਜਾਣੇ ਬਹਿ ਕੇ ਇਕੱਠੇ।
ਚਲੋ।